ਦੀ ਗਰਮੀ ਦੇ ਬਾਅਦ ਵੀ ਤੁਸੀਂ ਤੇ ਰਹੇ ਹੋ ਬਹੁਤ ਮੰਡਪਾ ਦੀ ਗੱਲ ਹੈ ਇੱਕ ਪਾਸੇ ਤਾਂ ਅਸੀਂ ਐਡੇ ਵੱਡੇ ਸੰਕਟ ਦਾ ਸਾਹਮਣਾ ਕਰ ਰਹੇ ਹਾਂ ਉਹ ਬਾਜੂਨ ਵੀ ਪੰਜਾਬ ਹੈ ਅਬੋਹਰ ਤੋਂ ਲੈ ਕੇ ਫਾਜ਼ਿਲਕਾ ਤੋਂ ਲੈ ਕੇ ਪਠਾਨਕੋਟ ਤੱਕ ਕੋਈ ਨਾ ਕੋਈ ਡਰੋਨ ਅ ਪ੍ਰੈਜ਼ਾਈਲਰ ਕੁਝ ਹਰ ਰੋਜ਼ ਰਾਤ ਨੂੰ ਹੋ ਰਿਹਾ ਹੈ ਅਸੀਂ ਪੁਲਿਸ ਨੂੰ ਤੇ ਆਰਮੀ ਨੂੰ ਉੱਥੇ ਭੇਜਦੇ ਹਾਂ ਆਰਮੀ ਦਾ ਸਹਿਯੋਗ ਕਰਦੇ ਤੇ ਦੂਜੇ ਪਾਸੇ ਆਹ ਜਿਹੜਾ ਸਾਨੂੰ ਮਰਿਆ ਹੋਇਆ ਜਿਹੜਾ ਸੰਕਟ ਇਹ ਤੜਕੀ ਇਹ ਆ ਜਾਂਦੇ ਆ ਪੁਛਤਾ ਕਿ 6:30 ਵਜੇ ਆਗੇ ਤੇ ਰਾਤ ਨੂੰ 1:00 ਵਜੇ ਆਗੇ ਅਸੀਂ ਉਹ ਡੇਰ ਖੋਲੇ ਬੈਠੋ ਜਦ ਕਿ ਹਾਈ ਕੋਰਟ ਨੇ 22 ਤਰੀਕ ਦੇਤੀ ਸਾਰੇ ਲੀਗਲੀ ਅਸੀਂ ਕਾਗਜ਼ ਪੱਤਰੀ ਚਹੀਏ ਆ ਪਰ ਪਤਾ ਨਹੀਂ ਕਿਉਂ ਜਿੱਤ ਫੜੀ ਹੋਈ ਹੈ ਕੀ ਆ ਪਾਣੀ ਤੋਂ ਲੈਣੇ ਨੇ ਤੇ ਜੇ ਉਹ ਦਿੱਤੀ ਨੇ ਤਾਂ ਜਿੱਤ ਪੰਜਾਬੀਆਂ ਦੀ ਵੀ ਮੰਨੀ ਹੋਣੀ ਤੇਜੀ ਵਾਰ ਮੈਨੂੰ ਕੀ ਹੋਣਾ ਪਿਆ ਤੇਜੀ ਵਾਰ ਹੁਣ ਕੇ ਕੇ ਕਿਹੜੀ ਲੜਾਈ ਲੜੀ ਮੈਨੂੰ ਸਮਝੀਆਂ ਉਹਦੇ ਲਈ ਲੜਾਈ ਲੜੀ ਜਾਂ ਅਗਲੀ ਫਿਰ ਕਹਿੰਦੇ ਜੀ ਹਾਈ ਕੋਰਟ ਕਿਹੜਾ ਹਾਈ ਕੋਰਟ ਆਡਰ ਕਰ ਖਾਤਾ ਦਿਓ ਕਿੱਥੇ ਲਿਖਾਈ ਕੋਰਟ ਨੇ ਪਾਣੀ ਚੋ ਰਾਜਸਥਾਨ ਨੇ ਕੱਲ ਆਰਮੀ ਵੀ ਕੋਈ ਚੀਜ਼ ਕਿ ਰਾਜਸਥਾਨ ਚ ਆਰਮੀ ਕਾਪੀ ਮੋਦ ਲਾਤੀ ਕੇ ਲਈ ਜੋ ਤੇ ਪੀਣ ਵਾਲੇ ਪਾਣੀ ਦੀ ਘਾਟ ਅਸੀਂ ਰਾਤੋਂ ਰਾਤ ਨੂੰ ਅਸੀਂ ਆਪਣੇ ਹਿੱਸੇ ਚ ਪਾਣੀ ਦੇ ਆਰਮੀ ਵਾਸਤੇ ਖੂਨ ਵੀ ਹੱਦ ਹੈ ਪਾਣੀ ਦੀ ਹੈ ਪਰ ਆ ਨਹੀਂ ਆ ਜਿਹੜਾ ਟੱਕਰ ਕਰਦੇ ਅਸੀਂ ਆਪਣੇ ਹਿੱਸੇ ਤੋਂ ਦਿੱਤਾ ਹੈ ਫਰੀਕੇ ਬਤਨ ਆਰਮੀ ਵਾਸਤੇ ਅਸੀਂ ਲਿਖ ਵੀ ਦਿੱਤਾ ਕਿ ਆਰਮੀ ਵਾਸਤੇ ਪਾਣੀ ਪੀਣ ਵਾਸਤੇ ਪਰ ਅੱਜ ਅਸੀਂ ਐਡਾ ਵੱਡਾ ਸੰਕਟ ਪੰਜਾਬ ਪੁਲਿਸ ਸਾਡੇ ਵਲੰਟੀਅਰ ਸਾਡੇ ਸਿਵਲ ਡਿਫੈਂਸਰ ਸਾਡੇ ਐਨਸੀਸੀ ਐਨਐਸਐਸ ਨਯੂ ਜੁਵਾ ਕੇਂਦਰ ਦੇ ਸਾਡੇ ਵਲੰਟੀਅਰ ਸਾਰੇ ਹੋਣ ਇੱਕ ਪਾਸੇ ਲੜੇ ਸਾੜਾ 3 ਕਰੋੜ ਬੰਦਾ ਇੱਕ ਪਾਸੇ ਖੜਾ ਇਹ ਬੀਬੀਐਮਡੀ ਵਾਲੇ ਰੋਜ਼ ਉਹਦੇ ਚੱਕੇ ਹੋਏ ਬੀਜੇਪੀ ਦੇ ਟੜਕੇ ਇੱਥੇ ਆ ਜਾਂਦੇ ਅਸੂ ਕਿਤੇ ਕਿਤੇ ਪੈਰਾਂ ਦੀ ਇਹ ਮਨੂ ਇਹ ਉਖਾਟਰ ਹੋਰੀ ਉੱਪਰੋਂ ਇਜਾ ਦਾ ਸਵਾਲ ਪੈਣ ਤਾਂ ਕਿਹਨੂੰ ਪਤਾ ਨਹੀਂ 8 ਦਿਨਾਂ ਚ ਕਿਹੜੀ ਖੇਤੀ ਕਰਨਗੇ ਜਿਹੜੀ 8 ਦਿਨਾਂ ਚ ਮਜ਼ਦੂਰਾਂ ਨੂੰ ਬੈਸਿਕ ਪਾਣੀ ਮਿਲ ਜੂਗਾ ਉਹਨਾਂ ਨੂੰ ਐਸ ਮੌਕੇ ਤੇ ਕਟੁਕਟੇ ਨਾ ਕਰਨ ਕਿ ਪੰਜਾਬ ਦਾ ਧਿਆਨ ਕਿਤੇ ਹੋਰ ਲੈ ਰਹੇ ਨੇ ਪਰ ਇਹ ਵੀ ਸਾਡੀ ਲੜਾਈ ਹੈ ਇਹ ਸਾਡੀ ਹੋਰ ਕਾਈ ਹੈ ਨਾ ਸਾਡੀ ਵੀ ਸਾਡੀ ਲੜਾਈ ਪਾਣੀ ਦੀ ਬੜਾ ਸਾਡੀ ਹੋਣੀ ਹੋਣੀ ਥੋੜਾ ਤਾਂ ਬਾਅਦ ਤੁਸੀਂ ਆ ਜੰਨੇ ਹੋ ਤੁਸੀਂ ਤੁਕੰਨੇ ਹੋ ਤੋਂ ਮੁੜ ਜਾਂਦੇ ਨੇ ਇਸੇ ਪਾਸੇ ਵੀ ਸਹੀ ਕੋਈ ਆਰਡਰ ਨਹੀਂ ਹੈਗਾ ਜੀ ਹਾਈ ਕੋਰਟ ਦਾ ਦਿਖਾ ਦਿਓ ਨਾ ਜੀ ਉਹ 2 ਤਰੀਕ ਨੂੰ ਅਸੀਂ ਐ ਕਿਹਾ ਸੀ ਜੀ 5 ਤਰੀਕ ਨੂੰ ਅਸੀਂ ਐ ਕਿਹਾ ਸੀ ਕਿਹੜੀਆਂ ਨੂੰ ਮੀਡੀਆ ਦਿੱਤੀ ਪੰਜਾਬ ਤੋਂ ਬਿਨਾਂ ਕਿਲੋਮੀਟਰ ਨਾ ਕਰਨ ਉਹ ਤਾਂ ਬੀਬੀਐਮਬੀ ਦੀਆਂ ਕਟਿਆ ਹਰਕਤ ਜਿਹੜੀ ਹੈ ਪੰਦ ਹੋਣੀ ਚਾਹੀਦੀ ਹੈ ਅਸੀਂ ਹਾਈ ਲੈਵਲ ਤੇ ਵੀ ਇਹਨਾਂ ਨਾਲ ਗੱਲ ਕਰ ਰਹੇ ਹਾਂ ਕਿ ਕਿਰਪਾ ਕਰਕੇ ਉੱਥੇ ਕੋਈ ਉਹ ਆ ਜਿਹੜਾ ਜਿਹੜਾ ਸੈਂਸਟਿਵ ਜון ਹੈ ਬਿਲਕੁਲ ਨਹੀਂ ਬਲੈਕਆਊਟ ਵੀਰੇ ਇੱਕ ਬੰਦਾ ਵੀ ਨਹੀਂ ਚਾਹੀਦਾ ਕਿਉਂਕਿ ਟਾਰਗੇਟ ਤੇ ਹੈ ਸਾਰੇ ਪੰਨਾ ਧਾਪੁਰ ਕੰਡੀ ਵੀ ਅਜਿਹਾ ਡਰੋਂ ਦੇਖੇ ਗਏ ਨੇ ਅਰਜੀ ਸਾਹਿਬ ਦਾ ਉੱਥੇ ਡਰੋਂ ਕੰਪਲੀਟ ਕੁੰਦੇ ਸੀ ਸਾਨੂੰ ਤੁਸੀਂ ਇੱਥੇ ਬਟਾਰ ਕੇ ਤੁਹਾਡੀਆਂ ਵਰਤੂਤਾ ਕਰਕੇ ਅੱਜ ਇੱਥੇ ਦੇ ਜੇ ਕੱਲ ਨੂੰ ਕੋਈ ਆਪ ਨੂੰ ਲਗਾਉਣ ਜਿੰਨੇ ਵਰ ਹੋਊਗਾ ਸਰ ਭਾਜੀ ਪੀਪੀਐਨ ਦੀ ਸਰ ਚੇਅਰਮੈਨ ਪੇ ਇਤ ਹੈ ਸਰ ਕੋਈ ਪੇ ਇਤ ਹੈ ਕੋਈ ਪੇ ਇਤ ਨਹੀਂ ਚੱਲੂਗਾ ਸਰ ਕੋਈ ਮੈਂ ਤੁਹਾਡਾ ਜਿੱਕੀ ਨਾ ਤੁਸੀਂ ਆ ਜਾਓ ਉੱਥੇ ਅਮੈਂ ਉਪਰੋਕ ਪੁਲਿਸ ਵੀ ਪੁਲਿਸ ਨੂੰ ਕਿੱਦਾਂ ਲੱਗ ਜਾਂਦੇ ਇਹਨਾਂ ਝੱਕੋ ਇਹਨਾਂ ਦੇ ਪਾਚੇ ਪਾਓ ਕੀ ਗਲਤੀ ਆਸੀਂ ਆਪਦੇ ਬੱਚੇ ਆਪਦੇ ਬਜ਼ੁਰਗਾਂ ਦੇ ਆਪਦੇ ਚਾਚੇ ਤਾਂ ਕਿਉਂ ਪਾਚੇ ਪਾਈ ਐ ਵੀ ਕੀ ਕੀ ਗਲਤ ਕਰਤਾ ਪਾਣੀ ਵੀ ਰੱਖਿਆ ਆਏ ਨੇ ਤੁਸੀਂ ਕਾਰਜ ਲੈ ਆਓ ਮੈਂ ਮੰਨ ਜੂਗਾ ਤੁਹਾਨੂੰ ਵੀ ਆਹ ਕਾਰਜ ਜੇ ਜੇ ਤਰੀਕੇ ਨਾਲ ਪਾਣੀ ਚੋੜੋ ਅਧਿ ਲੋ ਉਥੇ ਲੋ ਹਾਂ ਚਾ ਵੜਦੇ ਨੇ ਆਪ ਕੋ ਗੋਲਾ ਨਹੀਂ ਕਰ ਸਰ ਵੀ ਆ ਉਥੇ ਉੱਥੇ ਫਟਦੇ ਨੇ ਵੀ ਤੁਹਾਨੂੰ ਪਤਾ ਹੀ ਲੱਗ ਗਿਆ ਵੀ ਪਤੰਦਰ ਬੈਠੇ ਆ ਮੂਰੇ ਵੀ ਨਹੀਂ ਵੜਨ ਦੇਂਦੇ ਸਮ ਕਿਉਂ بار بار ਤਾਂ ਕਰਦੇ ਓ ਜੋ ਸਾਡੇ ਸਮਰਦਾਂ ਪਿਆਨ ਨੇ ਮੇਂ ਕੋਈ ਬਹੁਤ ਗੱਲ ਕਰ ਬਹੁਤ ਜ਼ਿਆਦਾ ਗੱਲ ਨਹੀਂ ਅੰਦਰ ਕਿਉਂ ਕਰ ਲੈ ਅਸੀਂ ਕਿਸਾਨਾਂ ਦੇ ਹੱਕ ਚ ਕਿਸਾਨਾਂ ਦਾ ਪਾਣੀ ਦਾ ਚੋਣ ਕਰਸਾ ਹੋਰ ਪੁੱਛੋ ਅੱਗੇ ਤੇ ਕਿਸਾਨ ਕਿਸਾਨ ਕਿਹਨੇ ਲੱਖ ਇੱਕ ਬਿਆਨ ਵੀ ਦਿਤਾ ਹੈ ਇੱਕ ਬਿਆਨ ਵਿਹਾਜਾ ਪੰਜਾਬ ਪੰਜਾਬ ਦੇ ਪਾਣੀ ਵਾਸਤੇ ਅਸੀਂ ਖੜਾਗੇ ਇੱਕ ਬਿਆਨ ਦਿਖਾ ਦਿਓ ਜੀ ਪਣੀ ਲੜਨਾਗੇ ਕੱਲੇ ਲੜਨਾਗੇ ਕਿਥੋਂ ਉਹਨਾਂ ਦੀ ਹੁਣ ਕਿਥੋਂ ਉਹਨਾਂ ਦੀ ਜਿੰਦਾਬਾਦ ਕਿਥੋਂ ਉਹਨਾਂ ਦੀ ਸੋਚ ਪਤਾ ਲੱਗਦੀ ਹੈ ਨਾ ਕੱਲੇ ਧਰ ਨਹੀਂ ਨਾ ਕੱਲੇ ਹਾਈਵੇ ਉੱਪਰ ਆਓ ਫਿਰ ਤੇ ਕੋਈ ਗੱਲ ਨਹੀਂ ਅਸੀਂ ਆ ਗਏ ਕੋਈ ਜ਼ਰੂਰ ਨਹੀਂ ਪਰ ਕੱਲ ਨੂੰ ਸਾਡੇ ਕੋਲ ਨਾ ਆਉਣ ਹੋਏ ਇਸ ਗੱਲ ਦਾ ਮੰਗ ਕਰਨ ਹੋਰ ਪਾਣੀ ਕਿਧਰ ਵਿਚਾਰੇ ਖੇਤਾਂ ਦੇ ਵਿਚਾਰੇ ਆ ਅਰਨ ਕਿ ਤੇਰੇ ਉਹ ਸਾਰੇ ਉਹ ਜਿਹੜੇ ਪਾਣੀਆਂ ਦੇ ਰੱਖੇ ਜੋ ਵਜਾ ਕਰ ਤਰਨੇ ਦਿੰਦੇ ਹੁੰਦੇ ਸੀ ਪਾਣੀਆਂ ਦੇ ਰੱਖੇ ਸੀ ਤੇ ਬੁੱਢੇ ਨਾਲ ਕੇ ਬੈਠੇ ਕਿਤੇ ਬੈਹਣੇ ਬੈਠੇ ਕਿਤੇ ਆ ਕੋਈ ਉਹਨਾਂ ਚ ਮਰੇ ਕੋਈ ਤਾਂ ਬੱਸ ਹਾਤਾ ਹਾਤਾ ਚਰਾਉਂਦੇ ਆ ਕਰਨਾਂ ਦਾ ਸਭ ਉਹਨਾਂ ਦਾ ਵੀ ਬਰੋਠ ਹੋਊਗਾ ਪਬਲਿਕ ਨੂੰ ਕਿ ਮੈਂ ਨਹੀਂ ਕਹਾਂਗਾ ਉਹ ਲੋਕਾਂ ਨੂੰ ਪਤਾ ਲੱਗ ਜੂ ਕੌਣ ਕਿੱਥੇ ਖੜਾ ਹੋ। ਵਾਹ ਪੇ ਸੀ ਨਹੀਂ ਹੈਗੇ ਨਾ। ਸਹੀ ਗੱਲ ਹੈ। ਕੇਸੀ ਵਾਲੀਆਂ ਡਾਲੀਆਂ ਨਹੀਂ ਹੈਗੀਆਂ ਇੱਥੇ। ਇੱਥੇ ਹੋ ਮੁਸ਼ਕਲ ਹੈ ਪਹੁੰਚਣ। ਮਿੰਟੋਂ ਟਾ ਕਰਦੇ ਆਂ ਲੀ ਪੋੜੀ ਗੱਲ ਦੇ ਉੱਤੇ। ਹਾਂਜੀ। ਕਿੰਨਾ ਕੰਮ ਆਉਂਦਾ। ਫੇਰ। ਉਹ ਆਹ ਨਾਲ ਟੱਕ ਟੱਕਟੇ ਉੱਪਰ ਨਹੀਂ ਚਾਈਦੀ। ਮਾਮਾ ਪਣਾ ਆਇਆ ਮਾਮਾ ਪਣਾ ਆ ਗਿਆ। ਉਹ ਦਿਨ ਤੋਂ ਬਾਅਦ ਗਿੰਤੀ ਚਾਹੀਏ ਹਾਂ। ਕੌਣ ਨੇ? ਕਿੰਨਾ ਨੇ? ਤੁल्ल्या ਦੀ ਫਿਕਰ ਕਰਨ ਵਾਲੀਆਂ। ਕੋਈ ਬਿਆਨ ਹੀ ਚਲਵਾ ਦੇ ਹੱਕ ਤੇ ਨੂੰ ਇਹਦਾ ਕੋਈ ਹੋਰ ਗੱਲ ਨਹੀਂ ਇਹਦਾ ਦਿਹਾਗੇ ਖੋ ਕੇ ਹਾਂ ਤਰੋਂ ਆਈ ਆਈ ਹੋਏ ਤੇ ਦਣਾ ਨਹੀਂ ਕੋਈ ਗੱਲ ਨਹੀਂ ਜਿਹੜਾ ਪੈਂਚੀ ਇੱਥੇ ਖੜੇ ਸਾਡੀ ਪਾਰਟੀ ਦੇ ਸੀਨੀਅਰ ਅਧਿਕਾਰ ਖੜੇ ਹੈ ਮੀਡੀਆ ਹੈਗਾ ਤੇ ਪੁਲਿਸ ਆ ਗਿਆ ਤੇ ਕੋਈ ਕਿਸੇ ਕਿਸਮ ਦੀ ਕਾਟ ਨਹੀਂ ਆਉਂਦੀ ਮੰਗੇ ਇਹ ਤਾਂ ਧਰਤੀ ਉਹ ਹੈ ਜਿੱਤੇ ਜਿਹੜੀ ਮਤਲਬ ਲੱਖਾਂ ਲੋਕਾਂ ਨੂੰ ਲੰਘੇ ਚਾਉਣ ਵਾਲੀ ਧਰਤੀ ਹੈ ਤੇ ਕੋਣ ਕੰਮ ਕਰੇਗਾ ਹਾਂ ਉਹ ਦਿਨ ਆਲਾ ਮੈਂ ਹੁਣ ਤੁਹਾਡੇ ਮੀਡੀਆ ਨੂੰ ਸੰਬੋਧਨ ਕਰਕੇ ਉਹਦੇ ਬਾਅਦ ਮੈਨੂੰ ਆਪਣਾ ਕਰਦਾ ਤਾਂ ਮੈਂ ਕਿਉਂ ਮੈਂ ਕਿਉਂਗਾ ਮੈਂ ਪਤਾ ਕਰਦਾ ਕਿ ਤੁਸੀਂ ਦੁਬਾਰੇ ਨਾ ਇੱਧਰੋਂ ਗੱਡੀਆਂ ਤੇ ਜਦੋਂ ਮੈਂ ਕਹਿੰਦਾ ਨਹੀਂ ਆ ਜਾਂਦੇ ਪਹਿਲਾਂ ਪਤਾ ਕਰ ਲੈਣਾ ਹੈ ਤਾਂ ਨਹੀਂ ਉੱਥੇ ਅੱਛਾ ਇੱਧਰੋਂ ਤਾਂ ਚੱਲੀਏ ਉਹ ਕੀ ਕਰੀ ਰਿਹਾ ਕੁਛ ਨਹੀਂ ਕਰਦਾ ਇਹ ਵੀਦੇ ਵੀ ਆਪਣੀਆਂ ਸਾਰੀ ਆਹ ਦੇ ਇੰਨੀ ਕਿੰਨੀ ਜਗ੍ਹਾ ਮੱਲੀ ਹੋਈ ਹੈ ਨਾ ਸਾਰੀ ਆਪਣੀ ਹੈ ਹਾਂ ਮੈਨੂੰ ਪਤਾ ਹੈ ਪਤਾ ਹੀ ਮੈਂ ਇੱਧਰ ਨੂੰ ਆਇਆ ਮੈਂ ਕਿਤੇ ਹੋਰ ਜਾਣਾ ਸੀ ਤਾਂ ਮੈਂ ਕੀ ਕਰਾਂ ਕੋਈ ਗੱਲ ਨਹੀਂ ਤੁਹਾਡੇ ਹੌਸਲੇ ਦੀ ਮੈਂ ਦਾਦ ਦੇਣਾ ਪ੍ਰਸ਼ੰਸਾ ਕਰਦਾ ਦੁਲਾਰਾ ਨਾਲ ਆ ਰਹੇ ਇਨਕਲਾਬ ਜਿੰਦਾਬਾਦ ਇਨਕਲਾਬ ਜਿੰਦਾਬਾਦ ਬਹੁਤ ਬਹੁਤ ਧੰਨਵਾਦ ਬਹੁਤ ਬਹੁਤ ਸਾਨਹਾਰ